ਚੰਡੀਗੜ੍ਹ 'ਚ ਇੰਦਰਪ੍ਰੀਤ ਸਿੰਘ ਪੈਰੀ ਦੇ ਕਤਲ ਤੋਂ ਬਾਅਦ ਗੈਂਗਸਟਰ 골ਡੀ ਬਰਾੜ ਨੇ ਲਾਰੈਂਸ ਮਿਸ਼ਰनोई ਨੂੰ ਧਮਕੀ ਦਿੱਤੀ ਹੈ 골ਡੀ ਬਰਾੜ ਦਾ ਇੱਕ ਹੋਰ ਵੌਇਸ ਨੋਟ ਵਾਇਰਲ ਹੋ ਰਿਹਾ ਹੈ ਜਿਸ ਤੋਂ ਲਾਰੈਂਸ ਨੂੰ ਇੱਕ ਗਲਤਫਹਿਮੀ ਦਾ ਸ਼ਿਕਾਰ ਦੱਸ ਰਿਹਾ ਹੈ 골ਡੀ ਬਰਾੜ ਨੇ ਕਿਹਾ ਕਿ ਲਾਰੈਂਸ ਨੇ ਪੈਰੀ ਨੂੰ ਮਰਵਾ ਕੇ ਆਪਣੀ ਮੌਤ ਤੇ ਦਸਤਕਤ ਕਰ ਲੈਣੀ ਹੈ ਹਾਲਕੇ ਵਨ ਇੰਡੀਆ ਪੰਜਾਬੀ ਆਡੀਓ ਦੀ ਪੁਸ਼ਟੀ ਨਹੀਂ ਕਰਦਾ 골ਡੀ ਬਰਾਡ ਦੇ 6 ਮਿੰਟ ਦੇ ਵੌਇਸ ਨੋਟ ਚ ਦੁਬਈ ਚ ਮਾਰੇ ਗਏ ਸਿਪਾ ਦਾ ਵੀ ਜ਼ਿਕਰ ਹੈ 골ਡੀ ਬਰਾਡ ਨੇ ਕਿਹਾ ਕਿ ਵਿੱਕੀ ਟਾਲੇ ਨੂੰ ਦਿੱਤੀਆਂ ਜਾ ਰਹੀਆਂ ਧਮਕੀਆਂ ਨਾਲ ਉਸਦਾ ਕੋਈ ਲੈਣਾ ਦੇਣਾ ਨਹੀਂ ਹੈ ਲਾਰੈਂਸ ਸਿਰਫ ਇੱਕ ਗਲਤਫਹਿਮੀ ਦਾ ਸ਼ਿਕਾਰ ਹੈ ਪੈਰੀ ਨੂੰ ਮਾਰ ਕੇ ਲਾਰੈਂਸ ਨੇ ਆਪਣੀ ਮੌਤ ਦੇ ਦਸਤਾਵੇਜ਼ਾ ਤੇ ਦਸਤਖਤ ਕੀਤੇ ਨੇ ਕੁਦਰਤ ਉਸ ਤੋਂ ਉਸਤੇ ਵਿਸ਼ਵਾਸ ਘਾਤੇ ਜ਼ਰੂਰ ਸਤਾ ਦੇਵੇਗਾ ਇਸ ਤੋਂ ਪਹਿਲਾਂ ਵੀ ਗੋਲਡੀ ਦੀ ਇੱਕ ਆਡੀਓ ਸਾਹਮਣੇ ਆਈ ਸੀ ਜਿਸ 'ਚ ਉਸਨੇ ਲਾਰੈਂਸ ਨੂੰ ਧਮਕੀ ਦਿੱਤੀ ਸੀ ਤੇ ਕਿਹਾ ਸੀ ਕਿ ਹੁਣ ਬਿਸ਼ਨੋਈ ਦੀ ਪੁੱਠੀ ਗਿਣਤੀ ਸ਼ੁਰੂ ਹੋ ਗਈ ਹੈ। ਫਿਰ ਲਾਰੈਂਸ ਤੇ ਪੈਰੀ ਦੀ ਆਖਰੀ ਕਾਲ ਰਿਕਾਰਡਿੰਗ ਸਾਹਮਣੇ ਜੋ ਕਿ ਇੰਦਰਪ੍ਰੀਤ ਪੈਰੀ ਦੇ ਕਤਲ ਤੋਂ ਪਹਿਲਾਂ ਦੀ ਕਾਲ ਰਿਕਾਰਡਿੰਗ ਸੀ। ਉਸ ਆਡੀਓ 'ਚ ਵੀ ਵਿੱਕੀ ਦਾ ਜ਼ਿਕਰ ਹੁੰਦਾ ਹੈ। ਹੁਣ ਗੋਲਡੀ ਬਰਾੜ ਦਾ ਇੱਕ ਹੋਰ ਆਡੀਓ ਸਾਹਮਣੇ ਆਇਆ ਹੈ। ਕੀ ਬੋਲਿਆ ਗੋਲਡੀ ਬਰਾੜ ਤੁਸੀਂ ਵੀ ਸੁਣੋ। ਮੈਂ ਕੁਝ ਗੱਲਾਂ ਕਲੀਅਰ ਕਰਨਾ ਚਾਹੁੰਨਾ ਜਿਹੜਾ ਪੈਰੀ ਵਾਲਾ ਜਿਹੜਾ ਮੁੱਦਾ ਚੱਲ ਰਿਹਾ ਉਹਦੇ ਰਿਗਾਰਡਿੰਗ ਪੈਰੀ ਨੇ ਜਿਹੜੀ ਇਹ 3 ਮਿੰਟ ਦੀ ਰਿਕਾਰਡਿੰਗ ਕੀਤੀ ਹੈ ਰਿਕਾਰਡਿੰਗ ਉਹਨੇ ਕਰਕੇ ਵਿੱਕੀ ਟੈਲੇ ਨੂੰ ਭੇਜੀ ਸੀ ਵਿੱਕੀ ਟੈਲੇ ਨੂੰ ਤਾਂ ਭੇਜੀ ਸੀ ਕਿਉਂਕਿ ਇਹ ਜੋ ਦੋ ਤਿੰਨ ਮਿੰਟ ਗੱਲ ਹੋਈ ਹੈ ਜਿਆਦਾ ਵਿੱਕੀ ਟੈਲੇ ਬਾਰੇ ਗੱਲ ਹੋਈ ਹੈ ਕਿ ਲੋਰੈਂਸ ਨੇ ਵਿੱਕੀ ਟੈ ਲੈ ਲਈ ਇਹ ਮੈਸੇਜ ਪਾਸ ਕੀਤਾ ਕਿਉਂਕਿ ਉਹ ਪਹਿਲਾਂ ਪੈਰੀ ਨੂੰ ਮੈਸੇਜ ਕਰ ਰਿਹਾ ਸੀ ਕਿ ਕਿੰਨਾ ਗੱਲ ਕਰਨੀ ਹੈ ਤਾਂ ਹੀ ਪੈਰੀ ਨੇ ਫੋਨ ਚੱਕਦੇ ਸਾਰੀ ਰਿਕਾਰਡਿੰਗ ਲਾ ਲਈ ਸੀ ਵੀ ਮੈਂ ਐਸ ਇਟ ਇਜ਼ ਵਿੱਕੀ ਟੈਲੇ ਨੂੰ ਫਾਰਵਰਡ ਕਰ ਦੂੰਗਾ ਜਿੰਨੀ ਕੋਦੇ ਬਾਰੇ ਗੱਲ ਹੋਈ ਆ ਉਹਨੇ ਗੱਲ ਉਦੋਂ ਬਾਅਦ ਚ ਕਰਨੀ ਨਾ ਕਰਨੀ ਉਹਦੀ ਮਰਜ਼ੀ ਆ ਵਿੱਕੀ ਟੈਲੇ ਨਾਲ ਗੱਲ ਕਰਨ ਨੂੰ ਇਹ ਤਾਂ ਕਹਿ ਰਿਹਾ ਸੀ ਜਾਂ ਕਹਿ ਰਿਆ ਸੀ ਹਾਂ ਵੀ ਅਸੀਂ ਮਾਰ ਦਿਆਂਗੇ ਉਹਨੂੰ ਜਾਂ ਮਸਲਾ ਲਾਵਾਂਗੇ ਸੀਪੇ ਦਾ ਕਿਉਂਕਿ ਲਾਰੈਂਸ ਦੇ ਮਨ ਚ ਇਹ ਮਿਸ ਅੰਡਰਸਟੈਂਡਿੰਗ ਹੈ ਵੀ ਕਿਤੇ ਵਿੱਕੀ ਟੈਲੇ ਦੇ ਵੀ ਕੋਈ ਇਨਵੋਲਵਮੈਂਟ ਹੈ ਸੀਪੇ ਦੇ ਕੰਮ ਚ ਪਰ ਸੀਪੇ ਵਾਲੇ ਕੰਮ ਚ ਵਿੱਕੀ ਟੈਲੇ ਦੀ ਕੋਈ ਇਨਵੋਲਵਮੈਂਟ ਨਹੀਂ ਲਾਰੈਂਸ ਨੂੰ ਇਹ ਗੱਲ ਤਾਂ ਲੱਗਦੀ ਹੈ ਕਿਉਂਕਿ ਸੀਪਾ ਜਦੋਂ ਇੰਡੀਆ ਤੋਂ ਭੱਜ ਕੇ ਦੁਬਈ ਗਿਆ ਸੀ ਕਿ ਉਹ ਦੁਬਈ ਜਾ ਕੇ ਮਣੀ ਨਾਮ ਦੇ ਮੁੰਡੇ ਕੋਲੇ ਰਿਹਾ ਸੀ ਮਣੀ ਜਿਹੜਾ ਕੈਨੇਡਾ ਤੋਂ ਫਰਾਰ ਹੋ ਕੇ ਮੁੰਡਾ ਦੁਬਈ ਰਹਿੰਦਾ ਪਿਆ ਤੇ ਮਣੀ ਤੇ ਵਿੱਕੀ ਟੈਲਾ ਬਈ ਆਪਸ ਚ ਕਾਲੇ ਟਾਈਮ ਤੇ ਦੋਸਤ ਨੇ ਮਣੀ ਦੀ ਜਦੋਂ ਕਿਤੇ ਵਿੱਕੀ ਟੈਲੇ ਨਾਲ ਗੱਲ ਹੁੰਦੀ ਹੋਣੀ ਹੈ ਕੋਈ ਦੋ ਤਿੰਨ ਮਹੀਨੇ ਪਹਿਲਾਂ ਉਹਨੇ ਦੱਸਿਆ ਹਣਾ ਵੀ ਸੀਪਾ ਮੁੰਡਾ ਕੋਈ ਇੰਡੀਆ ਤੋਂ ਆਇਆ ਵੀ ਉਹ ਮੇਰੇ ਘਰੇ ਰਹਿੰਦਾ ਪਿਆ ਏ ਵਿੱਕੀ ਟੈਲੇ ਨੇ ਮਣੀ ਨੂੰ ਅਵੇਅਰ ਕੀਤਾ ਕਿ ਸੀਪਾ ਕੋਈ ਬੰਦਾ ਏਡਾ ਵਧੀਆ ਨਹੀਂ ਇਹ ਪੁਲਿਸ ਦਾ ਮੁਖਵਟ ਹੈ ਬੰਦਾ ਅਸੀਂ ਇਹ ਜਿਲ੍ਹੇਾਂ 'ਚ ਇਹਨਾਂ ਨੂੰ ਵੇਖਿਆ ਕਿੱਤਾਂ ਦੇ ਕਰਤਾਰ ਦੇ ਬੰਦੇ ਨੇ ਇਹ ਤੇਰੇ ਘਰੇ ਰਹਿ ਕੇ ਤੇਰੀ ਸਾਰਾ ਭੇਤ ਲੈ ਕੇ ਤੇਰਾ ਪੁਲਿਸ ਨੂੰ ਦੇਣ ਕਿ ਤੇ ਐਵੇਂ ਕੱਲ ਨੂੰ ਤੈਨੂੰ ਟਾਂਗੀ ਕਰਨਗੇ ਤੂੰ ਇਹ ਬੰਦੇ ਤੋਂ ਥੋੜਾ ਕਿਨਾਰਾ ਕਰ ਕਿ ਤੈਨੂੰ ਵਧੀਆ ਬੰਦਾ ਨਹੀਂ ਇਹ ਜਿਲ੍ਹੇਾਂ 'ਚ ਰਹਿਣ ਵਾਲਾ ਬੰਦਾ ਨਹੀਂ ਗਾ ਕਿ ਇਹੇ ਗੱਲ ਸਮਝਾਓ ਸੀਪੇ ਤੱਕ ਚੱਲ ਗਈ ਕਿ ਵਿੱਕੀ ਟੈਲੇ ਨੇ ਮਣੀ ਨੂੰ ਕੋਲੇ ਆ ਗੱਲ ਕੀਤੀ ਤੇ ਸਿਪਾ ਨੇ ਲਾਰੈਂਸ ਕੋਲੇ ਕੀਤੀ ਹੋਣੀ ਐ ਤੇ ਹੁਣ ਜਦੋਂ ਸਿਪਾ ਮਰ ਗਿਆ ਤੇ ਲਾਰੈਂਸ ਨੂੰ ਐਂ ਲੱਗ ਰਿਹਾ ਵੀ ਵਿਕੀ ਟੇਲੇ ਦਾ ਵੀ ਵਿੱਚ ਕੋਈ ਸੀਗਾ ਜਾਂ ਨਹੀਂ ਸੀਗਾ ਅਸੀਂ ਇਵੇਂ ਕਿ ਮੈਂ ਵੀ ਮਣੀ ਨੂੰ ਹੁਣ ਕਿਹਾ ਸੀ ਮੈਂ ਵੀ ਮਣੀ ਨੂੰ ਅਵੇਅਰ ਕੀਤਾ ਸੀ ਵੀ ਮਣੀ ਤੂੰ ਇਹਦਾ ਦੁਬਈ ਤੁਰਿਆ ਰਹਦਾ ਉਹਨਾਂ ਮਣੀ ਤੇਰੇ ਨਾਲ ਸਾਡਾ ਕੋਈ ਰੋਲਾ ਨਹੀਂ ਅਸੀਂ ਯਾਰ ਕਿਸੇ ਨੂੰ ਨਜਾਇਜ਼ ਨਹੀਂ ਮਾਰਨਾ ਚਾਹੁੰਦੇ ਤੂੰ ਇਹ ਬੰਦੇ ਤੋਂ ਥੋੜਾ ਕਿਨਾਰਾ ਰੱਖ ਸਿਪਾ ਨੂੰ ਅਸੀਂ ਮਾਰਨਾ ਹੀ ਮਾਰਨਾ ਅਸੀਂ ਮਣੀ ਨੂੰ ਹੀ ਇਹ ਗੱਲ ਕਹਤੀ ਸੀ ਪਹਿਲਾਂ ਠੀਕ ਐ ਇਹ ਗੱਲ ਮਣੀ ਇਕਵਾ ਇਸ ਗੱਲ ਦਾ ਆਪਾਂ ਮੈਂ ਜੀ ਨਾ ਤਾਂ ਬੰਦਾ ਕਦੇ ਕੋਈ ਨਜਾਇਜ਼ ਮਾਰਿਆ ਨਾ ਕਦੇ ਮਾਰੀਏ ਸਾਡੀ ਲੌਰੈਂਸ ਨਾਲ ਵੀ ਇਹਨਾਂ ਗੱਲਾਂ ਤੋਂ ਫਿਕਰੂ ਏ ਸੀ ਕਿਉਂਕਿ ਇਹ ਤਾਕਤ ਦੇ ਨਸ਼ੇ 'ਚ ਰੱਬ ਭੁੱਲ ਗਿਆ ਠੀਕ ਹੈ ਇਹ ਨੂੰ ਬਸ ਇਹ ਲੱਗਦਾ ਵੀ ਮੈਂ ਆਪਦਾ ਸਿਸਟਮ ਸੈੱਟ ਕਰਨਾ ਹੈ ਆਪਦੇ ਸਿਸਟਮ ਨੂੰ ਸੈੱਟ ਕਰਨ ਲਈ ਆਪ ਪਾਵਰ ਚ ਆਉਣ ਲਈ ਮੈਨੂੰ ਕਿਸੇ ਨੂੰ ਵੀ ਮਾਰਨਾ ਪੈ ਜੇ ਕੋਈ ਸ਼ਰੀਫ ਹੋਵੇ ਕੋਈ ਜਿੱਦਾਂ ਮਰਜੀ ਵਧੀਆ ਬੰਦਾ ਹੋਵੇ ਕੋਈ ਚਾਹੀ ਸਮਾਜ ਸੇਵਕ ਹੋਵੇ ਬਸ ਬੰਦਾ ਮਾਰਨਾ ਹੈ ਠੀਕ ਹੈ ਬਸ ਆਲ ਦਾ ਨਾਮ ਬਣਾਉਣਾ ਹੈ ਆਪਦੀ ਪਾਵਰ ਇਹਨੂੰ ਇੱਥੋਂ ਤੱਕ ਮਤਲਬ ਰਹਿ ਗਿਆ ਪਰ ਅਸੀਂ ਇਹ ਚੀਜ਼ਾਂ ਨਹੀਂ ਕੀਤੀਆਂ ਆਪਾਂ ਉਹ ਬੰਦੇ ਮਾਰੇ ਜਿਨ੍ਹਾਂ ਨੂੰ ਮਾਰਨ ਦੇ ਆਪਣੇ ਕੋਲੇ ਕਾਰਨ ਸੀ ਧਰਮ ਵੀ ਇਹ ਗੱਲ ਕਹਿੰਦਾ ਵੀ ਜਿਹੜਾ ਬੰਦਾ ਤੁਹਾਨੂੰ ਮਾਰਨਾ ਚਾਹੁੰਦਾ ਉਹਨੂੰ ਮਾਰਨਾ ਕੋਈ ਪਾਪ ਨਹੀਂ ਜਿੰਨੇ ਬੰਦਿਆਂ ਦੇ ਕੰਮ ਅੱਜ ਤੇ ਸਾਡੇ ਹੱਥੋਂ ਹੋਏ ਆ ਉਹ ਸਾਰੇ ਬੰਦੇ ਸਾਮ ਹਾਉ ਸਾਨੂੰ ਨੁਕਸਾਨ ਪਹੁੰਚਾਉਣਾ ਚਾਹੁੰਦੇ ਸੀ ਤੇ ਅਸੀਂ ਉਹਨਾਂ ਨੂੰ ਪਹਿਲਾਂ ਪੰਚਾਇਆ ਠੀਕ ਹੈ ਦੋਸਤ ਆਪਸ ਵਿੱਚ ਲੜ ਵੀ ਪੈਂਦੇ ਹੁੰਦੇ ਆ ਦੋਸਤ ਦੁਸ਼ਮਣ ਵੀ ਬਣ ਜਾਂਦੇ ਹੁੰਦੇ ਆ ਪਰ ਜੇ ਬੰਦਾ ਮਰਦ ਦਾ ਬੱਚਾ ਹੋਵੇ ਨਾ ਤੇ ਉਸਦੀ ਉਹਦਾ ਫਰਜ਼ ਇਹ ਬੰਦਾ ਵੀ ਉਹ ਉਹ ਅਲਰਟ ਕਰੇ ਅਗਲੇ ਬੰਦੇ ਨੂੰ ਵੀ ਤੇਰਾ ਮੇਰਾ ਰੌਲਾ ਤੂੰ ਆਹ ਗਲਤੀ ਕੀਤੀ ਐ ਤੈਨੂੰ ਅਸੀਂ ਨੁਕਸਾਨ ਕਰਾਂਗੇ ਜੇ ਤੈਥੋਂ ਹੁੰਦਾ ਤੂੰ ਕਰ ਲੈ ਜੇ ਬਚ ਸਕਦਾ ਤਾਂ ਬਚ ਲੈ ਸੀਪਾ ਮਾਰਿਆ ਸੀਪੇ ਨੂੰ ਪਹਿਲਾਂ ਕਿਹਾ ਸੀ ਤੇ ਹੋਰ ਵੀ ਮੇਰੇ ਕਈ ਐ ਜੇ ਬੰਦੇ ਜਿਹੜੇ ਕਿਸੇ ਟਾਈਮ ਮੇਰੇ ਦੋਸਤ ਰਹੇ ਨੇ ਤੇ ਅੱਜ ਮੈਂ ਮੇਰੇ ਦੁਸ਼ਮਣ ਨੇ ਉਹ ਪਰ ਮੈਂ ਉਹਨਾਂ ਨੂੰ ਪਹਿਲਾਂ ਵੇਅਰ ਕੀਤਾ ਹਾਲਾਂਕਿ ਜੇ ਮੈਂ ਬਿਨਾਂ ਦੱਸੇ ਮਾਰਨਾ ਹੁੰਦਾ ਨਾ ਇਹ ਲਾਰੈਂਸ ਵਾਂਗੂ ਗੱਲਾਂ ਮਾਰ ਮਾਰ ਮਿੱਠੀਆਂ ਮਿੱਠੀਆਂ ਘਰ ਪਰਿਵਾਰਾਂਆਂ ਵੀ ਗੱਲਾਂ ਕਰ ਕਰ ਬਾਅਦ ਚ ਬੁਲਾਉਣਾ ਹੁੰਦਾ ਤੇ ਜਿਵੇਂ ਮਰਜ਼ੀ ਮਾਰ ਲੈਂਦੇ ਪਰ ਇਹ ਕੰਮ ਨਹੀਂ ਕਰਨਾ ਕਿਉਂਕਿ ਵੈਰੀ ਵੈਰੀ ਨੂੰ ਮਾਰਦੇ ਹੀ ਹੁੰਦੇ ਆ ਠੀਕ ਹੈ ਇਹ ਸੂਲ ਹੈ ਪਰ ਯਾਰ ਬਣ ਕੇ ਕਿਸੇ ਨੂੰ ਮੈਂ ਪਿੱਠ ਕੇ ਛੁਰਾ ਮਾਰਨਾ ਇਹਦੀ ਕਿਤੇ ਮਾਫੀ ਨਹੀਂ ਉਦਰਾਤ ਇਨਸਾਫ ਕਰੂਗੀ ਲਾਰੈਂਸ ਟੇਲ ਨਾਲ ਤੈਨੂੰ ਆਪ ਨੂੰ ਵੀ ਪਤਾ ਤੂੰ ਆਪ ਦੀ ਮੌਤ ਤਸਨ ਕਰ ਲਿਆ ਤੂੰ ਆਪ ਦੀ ਮੌਤ ਦੇ ਕਾਗਜ਼ਾਂ ਦੇ ਸਾਈਨ ਕਰ ਲਿਆ ਜਿਹੜਾ ਤੂੰ ਆਹ ਗਦਾਰੀ ਕੀਤੀ ਹੈ ਗਦਾਰੀ ਦੀ ਤੈਨੂੰ ਕਿਤੇ ਮਾਫੀ ਨਹੀਂ ਮਿਲਣੀ ਲਾਰੈਂਸ ਕਿੱਥੇ ਮਰਜੀ ਭੱਜ ਲਈ ਠੀਕ ਹੈ ਤੇ ਜਿਹੜੀਆਂ ਧੜੀਆਂ ਹੱਥਾਂ ਦੀਆਂ ਕੱਠ ਪੁਤਲੀਆਂ ਨਹੀਂ ਨਾ ਜਿਹੜੀਆਂ ਸਾਡੇ ਬਾਰੇ ਬਕਵਾਸ ਕਰ ਰਹੀਆਂ ਸਾਨੂੰ ਐਂ ਤਾਂ ਕਰਦੀਆਂ ਵੀ ਤੁਸੀਂ ਤਾਂ ਆਏ ਸੀਗੇ ਤੇ ਤੁਸੀਂ یوں ਸੀ ਠੀਕ ਹੈ ਭਰਾ ਭਾਈਚਾਰੇ ਚ ਸਭ ਕੁਛ ਕੀਤਾ ਹੈ ਭਰਾਵਾਂ ਭਰਾਵਾਂ ਨੂੰ ਵੱਡਾ ਕਰਨ ਲਈ ਆਪ ਵੀ ਕਦੇ ਨੀਵੀਂ ਥਾਂ ਤੇ ਬਹਿ ਜੇ ਬਹਿ ਕੇ ਹੋਵਾਂਗੇ ਵੀ ਕੋਈ ਨਹੀਂ ਯਾਰ ਭਰਾ ਵੱਡੇ ਹੋਣੇ ਚਾਹੀਦੇ ਆ ਭਾਈਚਾਰਾ ਵੱਡਾ ਤੇ ਆਪਾਂ ਸਾਰੇ ਤੱਕੜੇ ਆ ਤੇ ਜੇ ਤੁਸੀਂ ਅੱਜ ਇਦਾਂ ਗੱਲਾਂ ਕਹੋ ਵੀ ਤੁਸੀਂ ਤਾਂ ਸਾਡੇ ਥੱਲੇ ਲੱਗ ਕੇ ਰਹਿੰਦੇ ਸੀ ਜਾਂ ਇਦਾਂ ਜੋਦਾਂ ਫਿਰ ਤੁਹਾਡੇ ਮਨ 'ਚ ਪਹਿਲੇ ਦਿਨ ਹੀ ਪਾਪ ਸੀ 17 17 18 18 ਸਾਲਾਂ ਦੇ ਆਪਾਂ ਅੱਜ ਯਾਰ ਰਹੇ ਆ ਠੀਕ ਆ ਸਾਰੇ ਸ਼ੁਰੂ ਤੋਂ ਇਕੱਠੇ ਰਹੇ ਆ ਹੁਣ ਤੁਸੀਂ ਇਹ ਆ ਗੱਲਾਂ ਕਰਦੇ ਹੋ ਨਾ ਇੱਥੇ ਤੁਹਾਡੀ ਏਕਾਦ ਦਾ ਪਤਾ ਲੱਗਦਾ ਵੀ ਤੁਹਾਡੀ ਫਿਤਰਤ ਕੀ ਹੈ ਪਰ ਅਸੀਂ ਤੁਹਾਡੇ ਵਾਲੇ ਲੈਵਲ ਤੇ ਕਦੇ ਨਹੀਂ ਗਿਰਾਂਗੇ ਅੱਜ ਵੀ ਮੈਂ ਕਹਿੰਦਾ ਕਦੇ ਕਿਸੇ ਨੂੰ ਨਜਾਇਜ਼ ਨਹੀਂ ਮਾਰਾਂਗੇ ਜਿਹੜਾ ਬੰਦਾ ਮਾਰਾਂਗੇ ਜੈਜ ਮਾਰਾਂਗੇ ਕਸੂਰਵਾਰ ਮਾਰਾਂਗੇ ਤੁਹਾਡੀ ਮੌਤ ਆਈ ਆ ਤੁਹਾਨੂੰ ਦਿਖ ਰਹੀ ਆ ਤੁਸੀਂ ਡਰਦੇ ਇਹ ਗਲਤੀਆਂ ਕਰੀ ਜਾਂਦੇ ਹੋ ਤੇ ਉਹ ਗੱਲ ਹੈ ਨਾ ਕਿ ਕਾਲ ਤੇ ਵੀ ਡੁੱਬਣ ਲੱਗਿਆ ਜਿੰਨੇ ਜ਼ਿਆਦੇ ਹੱਥ ਪੈਰ ਮਾਰੇ ਬੰਦਾ ਉੰਨੀ ਛੇਤੀ ਡੁੱਬਦਾ ਹੁੰਦਾ ਛੇਤੀ ਦੋ ਬੰਨਾਂ ਨੂੰ ਯਾਦ ਰੱਖੀ ਇਹ ਰਿਕਾਰਡਿੰਗ ਤਾਂ ਅਜੇ 3 ਮਿੰਟਾਂ ਦੀ ਸਾਹਮਣੇ ਆਈ ਹੈ ਨਾ ਇਸ ਰਿਕਾਰਡਿੰਗ ਚ ਤਾਂ ਹਜੇ ਉਹ ਫਿਰ ਵੀ ਚੱਲ ਵਿੱਕੀ ਬਾਰੇ ਥੋੜਾ ਜਿਹਾ ਗਰਮ ਮੈਸੇਜ ਦੇ ਰਿਹਾ ਪੈਰੀ ਨੂੰ ਕਿ ਮੈਸੇਜ ਫਾਰਵਰਡ ਕਰਤੀ ਹੁਣ ਪੈਰੀ ਨੂੰ ਤਾਂ ਹਿੰਟ ਵੀ ਨਹੀਂ ਆਇਆ ਕਿ ਵੀ ਮੇਰੇ ਮਨ ਚ ਵੀ ਉਹ ਕੁਝ ਰੱਖ ਰਿਹਾ ਹਾਲਕਿ ਇਹ ਪੁਲਿਸ ਇਨਵੈਸਟੀਗੇਸ਼ਨ 'ਚ ਆ ਗਿਆ ਉਹਨੇ ਵੀ ਜੇਟੀ ਪੈਰੀ ਨਾਲ ਆਹ ਗੱਲ ਕਰ ਰਿਆ ਸੀ ਨਾ ਲਾਰੈਂਸ ਉਸ ਦਿਨ ਵੀ ਪੈਰੀ ਤੇ ਟਰੈਪ ਲੱਗਿਆ ਹੋਇਆ ਸੀ ਪਰ ਇਹਨਾਂ ਦੇ ਉਹ ਹੱਥ ਨਹੀਂ ਆ ਰਹੇ ਸੀ ਇਹਨਾਂ ਨੇ ਉਸ ਤੋਂ ਬਾਅਦ 'ਚ ਇੱਕ ਦੋ ਦਿਨ ਉਹਨੂੰ ਲੱਭਦੇ ਫਿਰੇ ਫਿਰ ਲਾਰੈਂਸ ਨੇ ਉਹਨੂੰ ਦੁਬਾਰੇ ਫੋਨ ਲਾਇਆ ਤੇ ਉਹਨੂੰ ਐਂ ਬਹਾਨਾ ਬਣਾਇਆ ਵੀ ਯਾਰ ਆਹ ਹੁਣ ਵੀ ਆਪਣੀ ਗੱਲ ਸਿੱਧੀ ਨਹੀਂ ਹੋ ਰਹੀ ਕਿਉਂਕਿ ਡੱਬੇ ਕਾਲ ਤੇ ਇੱਕ ਮੁੰਡਾ ਗੱਲ ਕਰਾ ਰਿਹਾ ਸੀ ਵਿੱਚ ਜਿਹੜਾ ਰਿਕਾਰਡਿੰਗ 'ਚ ਬੋਲ ਵੀ ਰਿਹਾ ਤੇ ਲਾਰੈਂਸ ਨੇ ਪੈਰੀ ਨੂੰ ਇਹ ਗੱਲ ਕਹੀ ਵੀ ਯਾਰ ਤੇਰੇ ਨਾਲ ਸਿੱਧੀ ਗੱਲ ਕਰਨੀ ਹੈ ਉਹ ਦਾ ਸੈਕਟਰ ਜਾਂ ਜਾਂ 26 ਸੈਕਟਰ ਜਾਂ ਤੈਨੂੰ ਇੱਥੇ ਇੱਕ ਮੁੰਡਾ ਫੋਨ ਦੇਣ ਆਉਂਦਾ ਉਹ ਫੋਨ ਤੋਂ ਮੇਰੇ ਨਾਲ ਗੱਲ ਕਰੀ ਘੰਟਾ ਇਹਦੇ ਨਾਲ ਗੱਲਾਂ ਕਰੀ ਕਿ ਆਸਾਸ ਗੱਲਾਂ ਕੀਤੀਆਂ ਨੂੰ ਪੂਰਾ ਯਕੀਨ ਚ ਲੈ ਲਿਆ ਤਾਂ ਹੀ ਉਹ ਵਿਚਾਰਾ ਕੱਲਾ ਨੇ ਹੱਥਾ ਉੱਥੇ ਜਾਵੜਿਆ ਕਿ ਉੱਥੇ ਜਿਹੜਾ ਮੁੰਡਾ ਇਹਨੂੰ ਫੋਨ ਦੇਣ ਆਇਆ ਹੋਵੇ ਇਹਦੇ ਨਾਲ ਹੀ ਗੱਟੀ 'ਚ ਬੈਠਾ ਪਤਾ ਨਹੀਂ ਇਹਦੇ ਨਾਲ ਗੱਲ ਵੀ ਕਰਾਈ ਹੋਵੇ ਚਾਹੇ ਨਾ ਕਰਾਈ ਹੋਵੇ ਹੁਣ ਤਾਂ ਰੱਬ ਜਾਣਦਾ ਨਾਲ ਸੀਟ ਤੇ ਬੈਠੇ ਨਹੀਂ ਉਹਦੇ ਐ ਢਿੱਡ 'ਚ ਗੁਲੀਆਂ ਮਾਰਤੀਆਂ ਤੇ ਬਾਅਦ 'ਚ ਜਿੰਨੀਆਂ ਜੋਕਤਮ ਲੱਗੇ ਨੇ ਦੋ ਗੋਲੀਆਂ ਬਾਹਰੋਂ ਮਾਰੀਆਂ ਪੰਜ ਗੋਲੀਆਂ ਗੱਡੀ 'ਚ ਨਾਲ ਸੀਟ ਤੇ ਬੈਠ ਕੇ ਮਾਰੀਆਂ ਦੋ ਗੋਲੀਆਂ ਬਾਹਰ ਨਿਕਲ ਕੇ ਮਾਰੀਆਂ ਏਡੇ ਵੱਡੇ ਬਦਮਾਸ਼ ਨੇ ਇਹ ਨਾਲ ਬੰਦੇ ਦੇ ਨਾਲ ਬਹਿ ਕੇ ਉਹਦੇ ਨਾਲ ਗੱਲਾਂ ਕਰਕੇ ਚਾਨ ਚਕੋ ਤੇ ਗੋਲੀਆਂ ਮਾਰ ਕੇ ਭੱਜੇ ਤੇ ਹੁਣ ਆਲਦੇ ਆਪ ਨੂੰ ਚੰਡੀਗੜ੍ਹ 'ਚ ਇੰਦਰਪ੍ਰੀਤ ਸਿੰਘ ਪੈਰੀ ਦੇ ਕਤਲ ਤੋਂ ਬਾਅਦ ਗੈਂਗਸਟਰ ਗੋਲਡੀ ਬਰਾੜ ਨੇ ਲਾਰੈਂਸ ਮਿਸ਼ਰनोई ਨੂੰ ਧਮਕੀ ਦਿੱਤੀ ਹੈ ਗੋਲਡੀ ਬਰਾੜ ਦਾ ਇੱਕ ਹੋਰ ਵੌਇਸ ਨੋਟ ਵਾਇਰਲ ਹੋ ਰਿਹਾ ਜਿਸ ਤੋਂ ਲਾਰੈਂਸ ਨੂੰ ਇੱਕ ਗਲਤਫਹਿਮੀ ਦਾ ਸ਼ਿਕਾਰ ਦੱਸ ਰਿਹਾ ਹੈ ਗੋਲਡੀ ਬਰਾੜ ਨੇ ਕਿਹਾ ਕਿ ਲਾਰੈਂਸ ਨੇ ਪੈਰੀ ਨੂੰ ਮਰਵਾ ਕੇ ਆਪਣੀ ਮੌਤ ਤੇ ਦਸਤਖਤ ਕਰ ਲਏ ਨੇ ਹਾਲਾਂਕਿ ਵਨ ਇੰਡੀਆ ਪੰਜਾਬੀ ਆਡੀਓ ਦੀ ਪੁਸ਼ਟੀ ਨਹੀਂ ਕਰਦਾ ਗੋਲਡੀ ਬਰਾੜ ਦੇ 6 ਮਿੰਟ ਦੇ ਵੌਇਸ ਨੋਟ ਚ ਦੁਬਈ ਚ ਮਾਰੇ ਗਏ ਸਿਪਾ ਦਾ ਵੀ ਜ਼ਿਕਰ ਹੈ ਗੋਲਡੀ ਬਰਾੜ ਨੇ ਕਿਹਾ ਕਿ ਵਿੱਕੀ ਟਾਲੇ ਨੂੰ ਦਿੱਤੀਆਂ ਜਾ ਰਹੀਆਂ ਧਮਕੀਆਂ ਨਾਲ ਉਸ ਦਾ ਕੋਈ ਲੈਣਾ ਦੇਣਾ ਨਹੀਂ ਹੈ ਲਾਰੈਂਸ ਸਿਰਫ ਇੱਕ ਗਲਤਫਹਿਮੀ ਦਾ ਸ਼ਿਕਾਰ ਹੈ ਪੈਰੀ ਨੂੰ ਮਾਰ ਕੇ ਲਾਰੈਂਸ ਨੇ ਆਪਣੀ ਮੌਤ ਦੇ ਦਸਤਾਵੇਜ਼ਾ ਤੇ ਦਸਤਖਤ ਕੀਤੇ ਨੇ ਕੁਦਰਤ ਉਸ ਤੋਂ ਉਸਤੇ ਵਿਸ਼ਵਾਸ ਘਾਤ ਤੇ ਜ਼ਰੂਰ ਸਤਾ ਦੇਵੇਗਾ ਇਸ ਤੋਂ ਪਹਿਲਾਂ ਵੀ ਗੋਲਡੀ ਦੀ ਇੱਕ ਆਡੀਓ ਸਾਹਮਣੇ ਆਈ ਸੀ ਜਿਸ ਵਿੱਚ ਉਸਨੇ ਲਾਰੈਂਸ ਨੂੰ ਧਮਕੀ ਦਿੱਤੀ ਸੀ ਤੇ ਕਿਹਾ ਸੀ ਕਿ ਹੁਣ ਬਿਸ਼ਨੋਈ ਦੀ ਪੁੱਠੀ ਗਿਣਤੀ ਸ਼ੁਰੂ ਹੋ ਗਈ ਹੈ। ਫਿਰ ਲਾਰੈਂਸ ਤੇ ਪੈਰੀ ਦੀ ਆਖਰੀ ਕਾਲ ਰਿਕਾਰਡਿੰਗ ਸਾਹਮਣੇ ਜੋ ਕਿ ਇੰਦਰਪ੍ਰੀਤ ਪੈਰੀ ਦੇ ਕਤਲ ਤੋਂ ਪਹਿਲਾਂ ਦੀ ਕਾਲ ਰਿਕਾਰਡਿੰਗ ਸੀ। ਉਸ ਆਡੀਓ 'ਚ ਵੀ ਵਿੱਕੀ ਦਾ ਜ਼ਿਕਰ ਹੁੰਦਾ ਹੈ। ਹੁਣ ਗੋਲਡੀ ਬਰਾੜ ਦਾ ਇੱਕ ਹੋਰ ਆਡੀਓ ਸਾਹਮਣੇ ਆਇਆ ਹੈ। ਕੀ ਬੋਲਿਆ ਗੋਲਡੀ ਬਰਾੜ ਤੁਸੀਂ ਵੀ ਸੁਣੋ। ਮੈਂ ਕੁਝ ਗੱਲਾਂ ਕਲੀਅਰ ਕਰਨਾ ਚਾਹੁੰਨਾ ਹੈ ਜਿਹੜਾ ਪੈਰੀ ਵਾਲਾ ਜਿਹੜਾ ਮਕਦਮਾ ਚੱਲ ਰਿਹਾ ਉਹਦੇ ਰਿਗਾਰਡਿੰਗ ਪੈਰੀ ਨੇ ਜਿਹੜੀ ਇਹ 3 ਮਿੰਟ ਦੀ ਰਿਕਾਰਡਿੰਗ ਕੀਤੀ ਹੈ ਰਿਕਾਰਡਿੰਗ ਉਹਨੇ ਕਰਕੇ ਵਿੱਕੀ ਟੈਲੇ ਨੂੰ ਭੇਜੀ ਸੀ ਵਿੱਕੀ ਟੈਲੇ ਨੂੰ ਤਾਂ ਭੇਜੀ ਸੀ ਕਿਉਂਕਿ ਇਹ ਜੋ 2-3 ਮਿੰਟ ਗੱਲ ਹੋਈ ਹੈ ਇਹ ਜ਼ਿਆਦਾ ਵਿੱਕੀ ਟੈਲੇ ਬਾਰੇ ਗੱਲ ਹੋ ਰਹੀ ਹੈ ਕਿ ਲੋਰੈਂਸ ਨੇ ਵਿੱਕੀ ਟੈਲ لے ਲਈ ਇਹ ਮੈਸੇਜ ਪਾਸ ਕੀਤਾ ਕਿਉਂਕਿ ਉਹ ਪਹਿਲਾਂ ਪੈਰੀ ਨੂੰ ਮੈਸੇਜ ਕਰ ਰਿਹਾ ਸੀ ਕਿ ਕਿੰਨਾ ਗੱਲ ਕਰਨੀ ਹੈ ਤਾਂ ਇਹ ਪੈਰੀ ਨੇ ਫੋਨ ਚੱਕਦੇ ਸਾਰੀ ਰਿਕਾਰਡਿੰਗ ਲਾ ਲਈ ਸੀ ਵੀ ਮੈਂ ਐਸ ਇਟ ਇਜ਼ ਵਿੱਕੀ ਟੈਲੇ ਨੂੰ ਫਾਰਵਰਡ ਕਰ ਦੂੰਗਾ ਜਿੰਨੀ ਕੋਦੇ ਬਾਰੇ ਗੱਲ ਹੋਈ ਆ ਉਹਨੇ ਗੱਲ ਉਦੋਂ ਬਾਅਦ ਚ ਕਰਨੀ ਨਾ ਕਰਨੀ ਉਹਦੀ ਮਰਜ਼ੀ ਆ ਵਿੱਕੀ ਟੈਲੇ ਨਾਲ ਗੱਲ ਕਰਨ ਨੂੰ ਇਹ ਤਾਂ ਕਹਿ ਰਿਹਾ ਸੀ ਜਾਂ ਕਹਿ ਰਿਆ ਸੀ ਹਾਂ ਵੀ ਅਸੀਂ ਮਾਰ ਦਿਆਂਗੇ ਉਹਨੂੰ ਜਾਂ ਬਦਲਾ ਲਵਾਂਗੇ ਸੀਪੇ ਦਾ ਕਿਉਂਕਿ ਲਾਰੈਂਸ ਦੇ ਮਨ ਚ ਇਹ ਅੰਡਰਸਟੈਂਡਿੰਗ ਹੈ ਵੀ ਕਿਤੇ ਵਿੱਕੀ ਟੈਲੇ ਦੇ ਵੀ ਕੋ ਇਨਵੋਲਵਮੈਂਟ ਹੈ ਸੀਪੇ ਦੇ ਕੰਮ ਚ ਪਰ ਸੀਪੇ ਦੇ ਕੰਮ ਚ ਵਿੱਕੀ ਟੈਲੇ ਦੀ ਕੋਈ ਇਨਵੋਲਵਮੈਂਟ ਨਹੀਂ ਲਾਰੈਂਸ ਨੂੰ ਇਹ ਗੱਲ ਤਾਂ ਲੱਗਦੀ ਹੈ ਕਿਉਂਕਿ ਸੀਪਾ ਜਦੋਂ ਇੰਡੀਆ ਤੋਂ ਭੱਜ ਕੇ ਦੁਬਈ ਗਿਆ ਸੀ ਕਿ ਉਹ ਦੁਬਈ ਜਾ ਕੇ ਮਣੀ ਨਾਮ ਦੇ ਮੁੰਡੇ ਕੋਲੇ ਰਿਹਾ ਸੀ ਮਣੀ ਜਿਹੜਾ ਕੈਨੇਡਾ ਤੋਂ ਫਰਾਰ ਹੋ ਕੇ ਮੁੰਡਾ ਦੁਬਈ ਰਹਿੰਦਾ ਪਿਆ ਤੇ ਮਣੀ ਤੇ ਵਿੱਕੀ ਟੈਲਾ ਬਈ ਆਪਸ ਚ ਕਾਲਜ ਟਾਈਮ ਤੇ ਦੋਸਤ ਨੇ ਮਣੀ ਦੀ ਜਦੋਂ ਕਿਤੇ ਵਿੱਕੀ ਟੈਲੇ ਨਾਲ ਗੱਲ ਹੁੰਦੀ ਹੋਣੀ ਹੈ ਕੋਈ ਦੋ ਤਿੰਨ ਮਹੀਨੇ ਪਹਿਲਾਂ ਉਹਨੇ ਦੱਸਿਆ ਹਣਾ ਵੀ ਸੀਪਾ ਮੁੰਡਾ ਕੋਈ ਇੰਡੀਆ ਤੋਂ ਆਇਆ ਕਿ ਉਹ ਮੇਰੇ ਘਰੇ ਰਹਿੰਦਾ ਪਿਆ ਤੇ ਵਿੱਕੀ ਟੈਲੇ ਨੇ ਮਣੀ ਨੂੰ ਅਵੇਅਰ ਕੀਤਾ ਕਿ ਸੀਪਾ ਕੋ ਬੰਦਾ ਏਡਾ ਵਧੀਆ ਨਹੀਂ ਇਹ ਪੁਲਿਸ ਦਾ ਮੁਖਵਟਾ ਬੰਦਾ ਆ ਸੀ ਇਹ ਜੀਲਾ ਚ ਇਹਨਾਂ ਨੂੰ ਵੇਖਿਆ ਕਿੱਤਾਂ ਦੇ ਕਰਤਾਰ ਦੇ ਬੰਦੇ ਨੇ ਇਹ ਤੇਰੇ ਘਰੇ ਰਹਿ ਕੇ ਤੇਰੀ ਸਾਰਾ ਭੇਤ ਲੈ ਕੇ ਤੇਰਾ ਪੁਲਿਸ ਨੂੰ ਦੇਣ ਕਿ ਤੇ ਐਵੇਂ ਕੱਲ ਨੂੰ ਤੈਨੂੰ ਟਾਂਗੀ ਕਰਨਗੇ ਤੂੰ ਇਹ ਬੰਦੇ ਤੋਂ ਥੋੜਾ ਕਿਨਾਰਾ ਕਰ ਕਿ ਤੈਨੂੰ ਵਧੀਆ ਬੰਦਾ ਨਹੀਂ ਹੈ ਤੇਰੇ ਨਾਲ ਰਹਿਣ ਵਾਲਾ ਬੰਦਾ ਨਹੀਂਗਾ ਤੇ ਇਹ ਗੱਲ ਸਮਝਾਓ ਸੀਪੇ ਤੱਕ ਚਲ ਗਈ ਵੀ ਵਿੱਕੀ ਟੈਲੇ ਨੇ ਮਣੀ ਕੋਲੇ ਆ ਗੱਲ ਕੀਤੀ ਹੈ ਤੇ ਸੀਪੇ ਨੇ ਲਾਰੈਂਸ ਕੋਲੇ ਕੀਤੀ ਹੋਣੀ ਹੈ ਤੇ ਹੁਣ ਜਦੋਂ ਸੀਪਾ ਮਰ ਗਿਆ ਤੇ ਲਾਰੈਂਸ ਨੂੰ ਐ ਲੱਗ ਰਿਹਾ ਵੀ ਵਿੱਕੀ ਟੈਲੇ ਦਾ ਵੀ ਵਿੱਚ ਕੁਝ ਸੀਗਾ ਜਾਂ ਨਹੀਂ ਸੀਗਾ ਅਸੀਂ ਇਵਨ ਕਿ ਮੈਂ ਵੀ ਮਣੀ ਨੂੰ ਫੋਨ ਕੀਤਾ ਸੀ ਮੈਂ ਵੀ ਮਣੀ ਨੂੰ ਅਵੇਅਰ ਕੀਤਾ ਸੀ ਵੀ ਮਣੀ ਤੂੰ ਇਹਦਾ ਦੁਬਈ ਤੇ ਰਹਿੰਦਾ ਉਹਨਾ ਮਣੀ ਤੇਰੇ ਨਾਲ ਸਾਡਾ ਕੋਈ ਰੋਲਾ ਨਹੀਂ ਅਸੀਂ ਯਾਰ ਕਿਸੇ ਨੂੰ ਨਜਾਇਜ਼ ਨਹੀਂ ਮਾਰਨਾ ਚਾਹੁੰਦੇ ਤੂੰ ਇਹ ਬੰਦੇ ਤੋਂ ਥੋੜਾ ਕਿਨਾਰਾ ਰੱਖ ਸੀਪੇ ਨੂੰ ਅਸੀਂ ਮਾਰਨਾ ਹੀ ਮਾਰਨਾ ਅਸੀਂ ਮਣੀ ਨੂੰ ਵੀ ਇਹ ਗੱਲ ਕਹਿਤੀ ਸੀ ਪਹਿਲਾਂ ਜੀ ਇਹ ਗੱਲ ਮਣੀਕ ਵਾ ਇਸ ਗੱਲ ਦਾ ਆਪਾਂ ਬਈ ਜੀ ਨਾ ਤਾਂ ਬੰਦਾ ਕਦੇ ਕੋਈ ਨਿਆਇਜ ਮਾਰਿਆ ਨਾ ਕਦੇ ਮਾਰੀਏ ਸਾਡੀ ਲੌਰੈਂਸ ਨਾਲ ਵੀ ਇਹਨਾਂ ਗੱਲਾਂ ਤੋਂ ਫਿੱਕੀ ਰੂਹ ਹੀ ਕਿਉਂਕਿ ਇਹ ਤਾਕਤ ਦੇ ਨਸ਼ੇ 'ਚ ਰੱਬ ਭੁੱਲ ਗਿਆ ਠੀਕ ਹੈ ਇਹ ਨੂੰ ਬਸ ਇਹ ਲੱਗਦਾ ਵੀ ਮੈਂ ਆਪਦਾ ਸਿਸਟਮ ਸੈੱਟ ਕਰਨਾ ਹੈ ਆਪਦੇ ਸਿਸਟਮ ਨੂੰ ਸੈੱਟ ਕਰਨ ਲਈ ਆਪ ਪਾਵਰ ਚ 온ਲੀ ਮੈਨੂੰ ਕਿਸੇ ਨੂੰ ਵੀ ਮਾਰਨਾ ਪੈ ਜੇ ਕੋਈ ਸ਼ਰੀਫ ਹੋਵੇ ਕੋਈ ਜਿੱਦਾਂ ਮਰਜ਼ੀ ਵਧੀਆ ਬੰਦਾ ਹੋਵੇ ਕੋਈ ਚਾਹੇ ਸਮਾਜ ਸ਼ਿਵ ਹੋਵੇ ਬਸ ਬੰਦਾ ਮਾਰਨਾ ਹੈ ਠੀਕ ਹੈ ਬਸ ਆਪਦਾ ਨਾਮ ਬਣਾਉਣਾ ਹੈ ਆਪਦੀ ਪਾਵਰ ਆਵਰ ਚਾਉਣਾ ਅਸੀਂ ਨੂੰ ਇੱਥੋਂ ਤੱਕ ਮਤਲਬ ਰਹਿ ਗਿਆ ਪਰ ਅਸੀਂ ਇਹ ਚੀਜ਼ਾਂ ਨਹੀਂ ਕੀਤੀਆਂ ਆਪਾਂ ਉਹ ਬੰਦੇ ਮਾਰੇ ਜਿਨ੍ਹਾਂ ਨੂੰ ਮਾਰਨਦੇ ਆਪਣੇ ਕੋਲੇ ਕਾਰਨ ਸੀ ਧਰਮ ਵੀ ਇਹ ਗੱਲ ਕਹਿੰਦਾ ਵੀ ਜਿਹੜਾ ਬੰਦਾ ਤੁਹਾਨੂੰ ਮਾਰਨਾ ਚਾਹੁੰਦਾ ਉਹਨੂੰ ਮਾਰਨਾ ਕੋਈ ਪਾਪ ਨਹੀਂ ਜਿੰਨੇ ਬੰਦਿਆਂ ਦੇ ਕੰਮ ਅੱਜ ਤੇ ਛੱਟੇ ਹੱਥੋਂ ਆਏ ਆ ਉਹ ਸਾਰੇ ਬੰਦੇ ਸਭ ਆਉ ਸਾਨੂੰ ਨੁਕਸਾਨ ਪਹੁੰਚਾਉਣਾ ਚਾਹੁੰਦੇ ਸੀ ਤੇ ਅਸੀਂ ਉਹਨਾਂ ਨੂੰ ਪਹਿਲਾਂ ਪੰਚਾਇਆ ਠੀਕ ਹੈ ਦੋਸਤ ਆਪਸ ਵਿੱਚ ਲੜ ਵੀ ਪੈਂਦੇ ਹੁੰਦੇ ਆ ਦੋਸਤ ਦੁਸ਼ਮਣ ਵੀ ਬਣ ਜਾਂਦੇ ਹੁੰਦੇ ਆ ਪਰ ਜੇ ਬੰਦਾ ਮਰਦ ਦਾ ਬੱਚਾ ਹੋਵੇ ਨਾ ਤੇ ਉਹਦੀ ਉਹਦਾ ਫਰਜ਼ ਇਹ ਬੰਦਾ ਵੀ ਉਹ ਉਹ ਅਲਰਟ ਕਰੇ ਅਗਲੇ ਬੰਦੇ ਨੂੰ ਵੀ ਤੇਰਾ ਮੇਰਾ ਰੌਲਾ ਤੂੰ ਆਹ ਗਲਤੀ ਕੀਤੀ ਐ ਤੈਨੂੰ ਅਸੀਂ ਨੁਕਸਾਨ ਕਰਾਂਗੇ ਜੇ ਤਿੱਥੋਂ ਹੁੰਦਾ ਤੂੰ ਕਰ ਲੈ ਜੇ ਬਚ ਸਕਦਾ ਤਾਂ ਬਚ ਲੈ ਸੀਪਾ ਮਾਰਿਆ ਸੀਪੇ ਨੂੰ ਪਹਿਲਾਂ ਕਿਹਾ ਸੀ ਤੇ ਹੋਰ ਵੀ ਮੇਰੇ ਕਈ ਐ ਜੇ ਬੰਦੇ ਜਿਹੜੇ ਕਿਸੇ ਟਾਈਮ ਮੇਰੇ ਦੋਸਤ ਰਹੇ ਨੇ ਤੇ ਅੱਜ ਮੈਂ ਮੇਰੇ ਦੁਸ਼ਮਣ ਨੇ ਉਹ ਪਰ ਮੈਂ ਉਹਨਾਂ ਨੂੰ ਪਹਿਲਾਂ ਅਵੇਅਰ ਕੀਤਾ ਹਾਲਾਂਕਿ ਜੇ ਮੈਂ ਬਿਨਾਂ ਕਸੇ ਮਾਰਨਾ ਹੁੰਦਾ ਨਾ ਐ ਲਾਰੈਂਸ ਵਾਂਗੂ ਗੱਲਾਂ ਮਾਰ ਮਾਰ ਮਿੱਠੀਆਂ ਮਿੱਠੀਆਂ ਘਰ ਪਰਿਵਾਰਾਂਆਂ ਵੀ ਗੱਲਾਂ ਕਰ ਕਰ ਬਾਅਦ ਚ ਬੁਲਾਉਣਾ ਹੁੰਦਾ ਤੇ ਜਿਵੇਂ ਮਰਜ਼ੀ ਮਾਰ ਲੈਂਦੇ ਪਰ ਇਹ ਕੰਮ ਨਹੀਂ ਕਰਨਾ ਕਿਉਂਕਿ ਵੈਰੀ ਵੈਰੀ ਨੂੰ ਮਾਰਦੇ ਹੀ ਹੁੰਦੇ ਆ ਠੀਕ ਹੈ ਇਹ ਸੂਲ ਹੈ ਪਰ ਯਾਰ ਬਣ ਕੇ ਕਿਸੇ ਨੂੰ ਮੈਂ ਪਿੱਠ ਕੇ ਛੁਰਾ ਮਾਰਨਾ ਇਹਦੀ ਕਿਤੇ ਮਾਫੀ ਨਹੀਂ ਉਤਰਾਤ ਇਨਸਾਫ ਕਰੂਗੀ ਲਾਰੈਂਸ ਟੇਲ ਨਾਲ ਤੈਨੂੰ ਆਪ ਨੂੰ ਵੀ ਪਤਾ ਤੂੰ ਆਪ ਦੀ ਮੌਤ ਡਿਜ਼ਾਈਨ ਕਰ ਲਿਆ ਤੂੰ ਆਪ ਦੇ ਮੌਤ ਦੇ ਕਾਗਜ਼ਾਂ ਦੇ ਸਾਈਨ ਕਰ ਲਿਆ ਜਿਹੜਾ ਤੂੰ ਆਹ ਗਦਾਰੀ ਕੀਤੀ ਹੈ ਗਦਾਰੀ ਦੀ ਤੈਨੂੰ ਕਿਤੇ ਮਾਫੀ ਨਹੀਂ ਮਿਲਣੀ ਲਾਰੈਂਸ ਕਿੱਥੇ ਮਰਜੀ ਭੱਜ ਲਈ ਠੀਕ ਹੈ ਤੇ ਜਿਹੜੀਆਂ ਟਣੀਆਂ ਅੱਠ ਅੱਠਾਂ ਦੀਆਂ ਕਠ ਪੁਤਲੀਆਂ ਨਹੀਂ ਨਾ ਜਿਹੜੀਆਂ ਸਾਡੇ ਬਾਰੇ ਬਕਵਾਸ ਕਰ ਰਹੀਆਂ ਸਾਨੂੰ ਐਂ ਤਾਂ ਕਰਦੀਆਂ ਵੀ ਤੁਸੀਂ ਤਾਂ ਆਏ ਸੀਗੇ ਤੇ ਤੁਸੀਂ یوں ਸੀ ਠੀਕ ਹੈ ਭਰਾ ਭਾਈਚਾਰੇ ਚ ਸਭ ਕੁਝ ਕੀਤਾ ਹੈ ਭਰਾਵਾਂ ਭਰਾਵਾਂ ਨੂੰ ਵੱਡਾ ਕਰਨ ਲਈ ਆਪ ਵੀ ਕਦੇ ਨੀਵੀਂ ਥਾਂ ਤੇ ਬਹਿ ਜੇ ਬਹਿ ਕੇ ਹੋਵਾਂਗੇ ਵੀ ਕੋਈ ਨਹੀਂ ਯਾਰ ਭਰਾ ਵੱਡੇ ਹੋਣੇ ਚਾਹੀਦੇ ਆ ਭਾਈਚਾਰਾ ਵੱਡਾ ਤੇ ਆਪਾਂ ਸਾਰੇ ਤਕੜੇ ਆ ਤੇ ਜੇ ਤੁਸੀਂ ਅੱਜ ਇਦਾਂ ਗੱਲਾਂ ਕਹੋ ਵੀ ਤੁਸੀਂ ਤਾਂ ਸਾਡੇ ਥੱਲੇ ਲੱਗ ਕੇ ਰਹਿੰਦੇ ਸੀ ਜਾਂ ਇਦਾਂ ਜੋ ਤਾਂ ਫਿਰ ਤੁਹਾਡੇ ਮਨ 'ਚ ਪਹਿਲੇ ਦਿਨ ਹੀ ਪਾਪ ਸੀ 17 17 18 18 ਸਾਲਾਂ ਦੇ ਆਪਾਂ ਅਪਸੇ ਯਾਰ ਰਹੇ ਆ ਠੀਕ ਆ ਸਾਰੇ ਸ਼ਿਭੂ ਤੋਂ ਇਕੱਠੇ ਰਹੇ ਹੁਣ ਤੁਸੀਂ ਆਹੂ ਗੱਲਾਂ ਕਰਦੇ ਹੋ ਨਾ ਇੱਥੇ ਤੁਹਾਡੀ ਏਕਾਤ ਦਾ ਪਤਾ ਲੱਗਦਾ ਵੀ ਤੁਹਾਡੀ ਫਿਤਰਤ ਕੀ ਹੈ ਪਰ ਅਸੀਂ ਤੁਹਾਡੇ ਵਾਲੇ ਲੈਵਲ ਤੇ ਕਦੇ ਨਹੀਂ ਗਿਰਾਂਗੇ ਅੱਜ ਵੀ ਮੈਂ ਕਹਿੰਦਾ ਕਦੇ ਕਿਸੇ ਨੂੰ ਨਿਆਂਈ ਨਹੀਂ ਮਾਰਾਂਗੇ ਜਿਹੜਾ ਬੰਦਾ ਮਾਰਾਂਗੇ ਜੱਜ ਮਾਰਾਂਗੇ ਕਸੂਰਵਾਰ ਮਾਰਾਂਗੇ ਤੁਹਾਡੀ ਮੌਤ ਆਈ ਹੈ ਤੁਹਾਨੂੰ ਦਿਖ ਰਹੀ ਹੈ ਤੁਸੀਂ ਡਰਦੇ ਇਹ ਗਲਤੀਆਂ ਕਰੀ ਜਾਂਦੇ ਹੋ ਤੇ ਉਹ ਗੱਲ ਹੈ ਨਾ ਕਿ ਕਾਲ ਤੇ ਵੀ ਡੁੱਬਣ ਲੱਗਿਆ ਜਿੰਨੇ ਜ਼ਿਆਦਾ ਹੱਥ ਪੈਰ ਮਾਰੇ ਬੰਦਾ ਉੰਨੀ ਛੇਤੀ ਡੁੱਬਦਾ ਹੁੰਦਾ ਤੇ ਤੂੰ ਛੇਤੀ ਡੁੱਬੇਗਾ ਉਹਨੀ ਯਾਦ ਰੱਖੀ ਕੀ ਰਿਕਾਰਡਿੰਗ ਤਾਂ ਅਜੇ 3 ਮਿੰਟਾਂ ਦੀ ਸਾਹਮਣੇ ਆਈ ਹੈ ਨਾ ਇਸ ਰਿਕਾਰਡਿੰਗ 'ਚ ਤਾਂ ਹਜੇ ਉਹ ਫਿਰ ਵੀ ਚੱਲ ਵਿੱਕੀ ਬਾਰੇ ਥੋੜਾ ਜਿਹਾ ਗਰਮ ਮੈਸੇਜ ਦੇ ਰਿਹਾ ਪੈਰੀ ਨੂੰ ਕਿ ਮੈਸੇਜ ਫਾਰਵਰਡ ਕਰਤੀ ਹੁਣ ਪੈਰੀ ਨੂੰ ਤਾਂ ਹਿੰਟ ਵੀ ਨਹੀਂ ਆਇਆ ਕਿ ਵੀ ਮੇਰੇ ਮਨ 'ਚ ਵੀ ਉਹੋ ਕੁਝ ਰੱਖ ਰਿਹਾ ਹਾਲਕਿ ਇਹ ਪੁਲਿਸ ਇਨਵੈਸਟੀਗੇਸ਼ਨ ਚ ਆ ਗਿਆ ਉਹਨੇ ਵੀ ਜੇਟੀ ਪੈਰੀ ਨਾਲ ਆਹ ਗੱਲ ਕਰ ਰਿਆ ਸੀ ਨਾ ਲਾਰੈਂਸ ਉਸ ਦਿਨ ਵੀ ਪੈਰੀ ਤੇ ਟਰੈਪ ਲੱਗਿਆ ਹੋਇਆ ਸੀ ਪਰ ਇਹਨਾਂ ਦੇ ਉਹ ਹੱਥ ਨਹੀਂ ਆ ਰਿਆ ਸੀ ਇਹਨਾਂ ਨੇ ਉਸ ਤੋਂ ਬਾਅਦ ਚ ਵੀ ਇੱਕ ਦੋ ਦਿਨ ਉਹਨੂੰ ਲੱਭਤੇ ਫਿਰੇ ਫਿਰ ਲਾਰੈਂਸ ਨੇ ਉਹਨੂੰ ਦੁਬਾਰੇ ਫੋਨ ਲਾਇਆ ਤੇ ਉਹਨੂੰ ਆਹੀ ਬਹਾਨਾ ਬਣਾਇਆ ਵੀ ਯਾਰ ਆਹ ਹੁਣ ਵੀ ਆਪਣੀ ਗੱਲ ਸਿੱਧੀ ਨਹੀਂ ਹੋ ਰਹੀ ਕਿਉਂਕਿ ਡੱਬੇ ਕਾਲ ਤੇ ਇੱਕ ਮੁੰਡਾ ਗੱਲ ਕਰਾ ਰਿਆ ਸੀ ਵਿੱਚ ਜਿਹੜਾ ਰਿਕਾਰਡਿੰਗ 'ਚ ਬੋਲ ਵੀ ਰਿਹਾ ਤੇ ਲਾਰੈਂਸ ਨੇ ਪੈਰੀ ਨੂੰ ਇਹ ਗੱਲ ਕਹੀ ਵੀ ਯਾਰ ਤੇਰੇ ਨਾਲ ਸਿੱਧੀ ਗੱਲ ਕਰਨੀ ਹੈ ਫੋਨ ਦਾ ਸੈਕਟਰ ਜਾਂ ਜਾਂ 26 ਸੈਕਟਰ ਜਾਂ ਤੈਨੂੰ ਉੱਥੇ ਇੱਕ ਮੁੰਡਾ ਫੋਨ ਦੇਣ ਆਉਂਦਾ ਹੈ ਉਹ ਫੋਨ ਤੋਂ ਮੇਰੇ ਨਾਲ ਗੱਲ ਕਰੀ ਘੰਟਾ ਇਹਦੇ ਨਾਲ ਗੱਲਾਂ ਕਰੀ ਗਿਆ ਅਸ ਅਸ ਗੱਲਾਂ ਕੀਤੀਆਂ ਨੂੰ ਪੂਰਾ ਯਕੀਨ ਚ ਲੈ ਲਿਆ ਤਾਂ ਹੀ ਉਹ ਵਿਚਾਰਾ ਕੱਲਾ ਨਿਹੱਥਾ ਉੱਥੇ ਜਾਵੜਿਆ ਕਿ ਉੱਥੇ ਜਿਹੜਾ ਮੁੰਡਾ ਇਹਨੂੰ ਫੋਨ ਦੇਣ ਆਇਆ ਹੋਵੇ ਇਹਦੇ ਨਾਲ ਹੀ ਗੱਡੀ 'ਚ ਬੈਠਾ ਪਤਾ ਨਹੀਂ ਇਹਦੇ ਨਾਲ ਗੱਲ ਵੀ ਕਰਾਈ ਹੋਵੇ ਚਾਹੇ ਨਾ ਕਰਾਈ ਹੋਵੇ ਹੁਣ ਉਹ ਤਾਂ ਰੱਬ ਜਾਣਦਾ ਨਾਲ ਸੀਟ ਤੇ ਬੈਠੇ ਨਹੀਂ ਉਹਦੇ ਐ ਢਿੱਡ 'ਚ ਗੁਲੀਆਂ ਮਾਰਤੀਆਂ ਤੇ ਬਾਅਦ 'ਚ ਗੱਡੀ 'ਚੋਂ ਲੱਗੇ ਨੇ 2 ਗੋਲੀਆਂ ਬਾਹਰੋਂ ਮਾਰੀਆਂ 5 ਗੋਲੀਆਂ ਗੱਡੀ 'ਚ ਨਾਲ ਸੀਟ 'ਤੇ ਬੈਠ ਕੇ ਮਾਰੀਆਂ 2 ਗੋਲੀਆਂ ਬਾਹਰ ਨਿਕਲ ਕੇ ਮਾਰੀਆਂ ਇੱਟੇ-ਵੱਡੇ ਬਦਮਾਸ਼ ਨੇ ਇਹ ਨਾਲ ਬੰਦੇ ਦੇ ਨਾਲ ਬਹਿ ਕੇ ਉਹਦੇ ਨਾਲ ਗੱਲਾਂ ਕਰਕੇ ਚਾਨ ਚੱਕੋ ਤੇ ਗੋਲੀਆਂ ਮਾਰ ਕੇ ਭੱਜਿਆ ਤੇ ਹੁਣ ਆਲਦੇ ਆਪ ਨੂੰ